ਆਓ ਜੀ, ਅੱਜ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੇ ਸਭ ਤੋਂ ਅਮੀਰ ਪੰਜਾਬੀ ਬੰਦੇ ਦੀ, ਜਿਹਦਾ ਨਾਮ ਹੈ ਬੌਬ ਢਿੱਲੋਂ। ਇਹਦੀ ਕੰਪਨੀ ਦਾ ਨਾਮ ਹੈ ਜੀ ਮੇਨ ਸਟਰੀਟ ਇਕੁਇਟੀ ਕਾਰਪੋਰੇਸ਼ਨ, ਜੋ ਕਿ ਕੈਨੇਡਾ ਦੇ ਵਿੱਚ ਇੱਕ ਬਹੁਤ ਵੱਡੀ ਰੀਅਲ ਐਸਟੇਟ ਕੰਪਨੀ ਹੈ। ਕਿਹਾ ਜਾਂਦਾ ਹੈ ਕਿ ਬੌਬ ਢਿੱਲੋਂ ਦੇ ਕੋਲ ਪੂਰੇ ਕੈਨੇਡਾ ਦੇ ਵਿੱਚ ਤੇਰਾਂ ਹਜ਼ਾਰ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ ਨੇ। ਹੁਣ ਤੁਸੀਂ ਆਪ ਹਿਸਾਬ ਲਗਾ ਲਓ ਕਿ ਕਿੰਨਾ ਕਿਰਾਇਆ ਆਉਂਦਾ ਹੋਊਗਾ ਮੰਥਲੀ ਇਸ ਬੰਦੇ ਨੂੰ, ਕਿਉਂਕਿ ਕੈਨੇਡਾ ਦੇ ਰੈਂਟ ਕਿੱਥੇ ਦੀ ਕਿੱਥੇ ਪਹੁੰਚ ਗਏ ਪਿਛਲੇ ਵੀਹ ਸਾਲਾਂ ਦੇ ਵਿੱਚ, ਤੁਹਾਨੂੰ ਪਤਾ ਹੀ ਹੋਣਾ। ਬੌਬ ਢਿੱਲੋਂ ਨੇ ਵੈਸੇ ਤਾਂ ਇਹ ਕੰਪਨੀ ਉੱਨੀ ਸੌ ਸਤਾਨਵੇਂ ਦੇ ਵਿੱਚ ਸ਼ੁਰੂ ਕੀਤੀ ਸੀ ਤੇ ਬੌਬ ਢਿੱਲੋਂ ਨੂੰ ਵੈਸੇ ਤਾਂ ਸਭ ਤੋਂ ਪਹਿਲਾ ਸਿੱਖ ਬਿਲੀਅਨਰ ਮੰਨਿਆ ਜਾਂਦਾ ਕੈਨੇਡਾ ਦਾ, ਪਰ ਕਈ ਲੋਕ ਉਹਦੀ ਲੁੱਕ ਤੇ ਇਤਰਾਜ਼ ਕਰਦੇ ਨੇ ਕਿ ਪੱਗ ਤਾਂ ਬੰਨ੍ਹਦਾ ਨਹੀਂ ਸਿਰ ਤੇ, ਫਿਰ ਸਿੱਖ ਕਾਹਦਾ ਹੋਇਆ। ਪਰ ਮੈਂ ਕਹਿਣਾ ਚਾਹੁੰਦਾ ਕਿ ਸਿਰਫ ਇੱਕ ਪੱਗ ਹੀ ਪੈਰਾਮੀਟਰ ਨਹੀਂ ਹੁੰਦੀ ਕਿਸੇ ਦੀ ਸਿੱਖੀ ਨੂੰ ਚੈਲੰਜ ਕਰਨ ਦੇ ਲਈ। ਬੌਬ ਢਿੱਲੋਂ ਨੇ ਓਨਟਾਰੀਓ ਦੀ ਮਸ਼ਹੂਰ Richard Ivey School of Business ਤੋਂ ਐਮ ਬੀ ਏ ਦੀ ਡਿਗਰੀ ਲਿੱਤੀ ਹੋਈ ਹੈ ਤੇ ਦੱਸ ਦਈਏ ਕਿ ਬੌਬ ਢਿੱਲੋਂ ਸਿਰਫ ਪੈਸਾ ਕਮਾਉਂਦਾ ਹੀ ਨਹੀਂ, ਸਗੋਂ ਬਹੁਤ ਵੱਡੇ ਲੈਵਲ ਤੇ ਡੋਨੇਟ ਵੀ ਕਰਦਾ ਹੈ। ਪੂਰੇ ਕੈਨੇਡਾ ਦੇ ਵਿੱਚ ਇਸ ਬੰਦੇ ਦੀਆਂ ਮਿਸਾਲਾਂ ਪੇਸ਼ ਕੀਤੀਆਂ ਜਾਂਦੀਆਂ। ਬਹੁਤ ਵੱਡਾ ਇੱਕ ਫਿਲੈਂਥਰੋਪਿਸਟ ਬੰਦਾ ਹੈਗਾ। ਇਹਨੇ ਇੱਕ ਵਾਰ ਦਸ million dollar University of Lethbridge ਨੂੰ ਡੋਨੇਟ ਕੀਤੇ ਸੀ, ਜਿਸ ਨੇ ਇਹਦਾ ਆਨਰ ਮੰਨਦੇ ਹੋਏ ਆਪਣਾ ਨਾਮ ਹੀ ਬਦਲ ਕੇ ਢਿੱਲੋਂ ਸਕੂਲ ਆਫ ਬਿਜ਼ਨਸ ਰੱਖ ਲਿਆ। ਤੁਸੀਂ ਸੋਚੋ ਬੰਦੇ ਦੀ ਕਿੰਨੀ ਚੜ੍ਹਾਈ ਹੋਊਗੀ ਕਿ ਇੱਕ ਯੂਨੀਵਰਸਿਟੀ ਨੇ ਆਪਣਾ ਨਾਮ ਇੱਕ ਪੰਜਾਬੀ ਬੰਦੇ ਦੇ ਨਾਮ ਤੇ ਰੱਖ ਲਿਆ, ਉਹ ਵੀ ਕੈਨੇਡਾ ਦੀ ਯੂਨੀਵਰਸਿਟੀ। ਬੌਬ ਢਿੱਲੋਂ ਇੱਕ ਲਿਖਾਰੀ ਵੀ ਹੈ। ਉਹਨੇ ਇੱਕ ਬਹੁਤ ਵਧੀਆ ਬੁੱਕ ਲਿਖੀ ਸੀਗੀ, Business and Retirement Guide to Belize, ਜੋ ਕਿ ਕੈਨੇਡਾ ਦੇ ਵਿੱਚ ਲਾਂਚ ਹੋਣ ਤੋਂ ਬਾਅਦ ਹੱਥੋਂ ਹੱਥ ਵਿਕੀ ਸੀਗੀ। ਸੁਣਨ ਚ ਤਾਂ ਇਹ ਵੀ ਆਉਂਦਾ ਕਿ ਬੁੱਕ ਦੀ ਸ਼ਾਰਟੇਜ ਹੋ ਗਈ ਸੀਗੀ, ਕਿ ਬੁੱਕ ਨੂੰ ਪਬਲਿਸ਼ ਕਰਨ ਵਾਲੇ ਜਿਹੜੇ ਪਬਲੀਕੇਸ਼ਨ ਹਾਊਸਿਸ ਸੀਗੇ, ਉਹਨਾਂ ਨੇ ਹੱਥ ਖੜੇ ਕਰਤੇ ਸੀ ਕਿ ਇੰਨੀਆਂ ਕਿਤਾਬਾਂ ਵਿਕੀਆਂ ਸੀਗੀਆਂ ਇਹਦੀਆਂ। ਇਸ ਕਿਤਾਬ ਦੇ ਵਿੱਚ ਉਹਨੇ ਆਪਣੀ ਲਾਈਫ ਦੇ ਬਿਜ਼ਨਸ ਐਕਸਪੀਰੀਐਂਸਸ ਨੂੰ ਸ਼ੇਅਰ ਕੀਤਾ ਹੈ ਤੇ ਨਾਲ ਹੀ ਬੈਲੀਜ਼ ਕੰਟਰੀ ਦੇ ਵਿੱਚ ਬਿਜ਼ਨਸ ਓਪਰਚੁਨਿਟੀ ਦੇ ਬਾਰੇ ਉਹਨੇ ਗੱਲ ਕੀਤੀ ਹੈ ਕਿ ਕਿਸ ਤਰ੍ਹਾਂ ਉੱਥੇ ਜਾ ਕੇ ਪੈਸਾ ਕਮਾਇਆ ਜਾ ਸਕਦਾ ਹੈ। ਤੇ ਮਜ਼ੇ ਦੀ ਗੱਲ ਇਹ ਵੀ ਹੈ ਕਿ ਉਸੇ ਕੰਟਰੀ ਦੇ ਵਿੱਚ ਇੱਕ ਪ੍ਰਾਈਵੇਟ ਆਈਲੈਂਡ ਲਈ ਬੈਠਾ ਹੈ ਬੰਦਾ। ਤੁਸੀਂ ਸੋਚੋ ਕਿੰਨਾ ਪੈਸਾ ਹੋਊਗਾ ਇਸੇ ਕੋਲੇ। ਜੇ ਤੁਹਾਨੂੰ ਵੀ ਬੌਬ ਢਿੱਲੋਂ ਦੇ ਬਾਰੇ ਕੋਈ ਹੋਰ ਜਾਣਕਾਰੀ ਪਤਾ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਪੇਸ਼ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਅਸੀਂ ਹੋਰ ਇਸ ਤਰ੍ਹਾਂ ਦੇ ਬੰਦਿਆਂ ਦੇ ਬਾਰੇ ਜਾਣਕਾਰੀ ਲੈ ਕੇ ਆਉਂਦੇ ਰਹੀਏ ਵੀਡੀਓਜ਼ ਦੇ ਵਿੱਚ ਤੇ ਪੰਜਾਬੀ ਵਿੱਚ ਆਪਾਂ ਸਾਰਿਆਂ ਨੂੰ ਨੌਲੇਜ ਦਿੰਦੇ ਰਹੀਏ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ